TaranTaran ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। TaranTaran ਦੇ ਪਿੰਡ ਸੰਗਤਪੁਰਾ ਦੇ ਵਿੱਚ ਸਥਿਤ ਗੁਰਦੁਆਰਾ ਬਾਬਾ ਦਰਸ਼ਨ ਦਾਸ ਜੀ ਦੇ ਦੀਵਾਨ ਹਾਲ ਦੇ ਲੈਂਟਰ ਦੀ ਸੇਵਾ ਜਾਰੀ ਸੀ। ਇਸ ਦੌਰਾਨ ਅਚਾਨਕ ਲੈਂਟਰ ਡਿੱਗ ਪਿਆ। ਲੈਂਟਰ ਦੇ ਮਲਬੇ ਦੇ ਹੇਠਾਂ ਆਉਣ ਦੇ ਨਾਲ ਦਰਜਨਾਂ ਲੋਕ ਜ਼ਖਮੀ ਹੋ ਗਏ ਨੇ। ਕਈ ਲੋਕਾਂ ਨੂੰ ਮਲਬੇ ਦੇ ਹੇਠਾਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੈਂਟਰ ਦੀ ਸੇਵਾ ਦੇ ਲਈ ਸਥਾਨਕ ਲੋਕਾਂ ਤੋਂ ਇਲਾਵਾ ਕਰੀਬ 60 ਤੋਂ ਜ਼ਿਆਦਾ ਮਜ਼ਦੂਰ ਲਗਾਏ ਗਏ ਸੀ, ਤਾਂ ਅਚਾਨਕ ਅੱਜ ਲੈਂਟਰ ਡਿੱਗ ਪਿਆ ਹੈ। ਇਸ ਲੈਂਟਰ ਦੇ ਡਿੱਗਣ ਦੇ ਨਾਲ ਇਸ ਲੈਂਟਰ ਦੇ ਮਲਬੇ ਦੇ ਹੇਠ ਕਾਫੀ ਲੋਕ ਦੱਬ ਗਏ ਹੈ, ਜਿਨ੍ਹਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਹਤ ਕਾਰਜ ਪ੍ਰਸ਼ਾਸਨ ਦੇ ਵੱਲੋਂ ਜਾਰੀ ਹੈ।
ਦਾ ਫਰੈਂਚਿਸ ਹੈਗਾ, ਉਹਦੇ ਵਿੱਚ ਲੈਂਟਰ ਕੰਪਲੀਟ ਹੋ ਚੁੱਕਾ ਸੀ ਔਰ ਬਾਅਦ ਵਿੱਚ ਪਤਾ ਲੱਗਿਆ ਵੀ ਗਿਰ ਗਿਆ ਹੈਗਾ। ਤੇ ਜਿਵੇਂ ਸਾਨੂੰ ਨਿਊਜ਼ ਮਿਲੀ ਹੈਗੀ ਹੈ ਤੇ SDM Khadur Sahib, SDM TaranTaran Sahib, SDM ਪੱਟੀ, ਉਹ ਵੀ ਸਾਰੇ ਇੱਥੇ ਹਾਜ਼ਰ ਨੇ ਆ। ਤੇ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਹੈਗਾ ਉਹ ਸਾਰੇ ਇੱਥੇ ਪਹੁੰਚ ਚੁੱਕੇ ਔਰ ਦੇਖ ਰਹੇ ਹੈਗੇ ਆ। ਤੇ ਜੋ ਸਾਨੂੰ ਪਤਾ ਲੱਗਿਆ ਹੈਗਾ ਕਿ ਇੱਥੇ ਕੁਝ ਮਜ਼ਦੂਰ ਆ ਗਏ ਸੀ ਸਾਡੇ, ਉਹ 13 ਦਾ 13 ਜਣੇ ਹੈਗੇ ਨੇ। ਲੇਕਿਨ।